ਵਿਸ਼ੇਸ਼ ਡੀਜੀਪੀ ਕਾਨੂੰਨ ਅਤੇ ਵਿਵਸਥਾ ਅਰਪਿਤ ਸ਼ੁਕਲਾ ਨੇ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਤੇ ਡੀਜੀਪੀ ਪੰਜਾਬ ਗੌਰਵ ਯਾਦਵ ਦੀ ਅਗਵਾਈ ਹੇਠ ਪੰਜਾਬ ਰਾਜ ਵਿੱਚ ਸਟਰੀਟ ਕ੍ਰਾਈਮ ਨੂੰ ਰੋਕਣ ਲਈ ਠੋਸ ਰਣਨੀਤੀ ਘੜੀ ਗਈ ਹੈ। ਇਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ SpecialDGP Arpit Shukla ਕੀਤੀ ਪ੍ਰੈਸ ਕਾਨਫਰੰਸ।
ਡੀਜੀਪੀ ਪੰਜਾਬ ਸਾਹਿਬ ਵੱਲੋਂ ਅ, ਇੱਕ ਪੂਰੇ ਸਟੇਟ ਦੇ ਵਿੱਚ ਸਟਰੀਟ ਕ੍ਰਾਈਮ ਨੂੰ ਲੈ ਕੇ ਇੱਕ ਸਪੈਸ਼ਲ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਹਦੇ ਵਿੱਚ ਸਾਡੇ ਜਿਹੜੇ ਬੇਸਿਕ ਕ੍ਰਾਈਮ ਹੈ, ਜਿਹੜੇ ਲੋਕਾਂ ਨੂੰ ਇਫੈਕਟ ਕਰਦੇ ਆ, ਜਿਵੇਂ ਕਿ ਸਨੈਚਿੰਗ, ਜਿਵੇਂ ਕਿ ਥੈਫਟਸ, ਜਿਵੇਂ ਬਰਗਲਰੀਜ਼ ਜਾਂ ਈਵ ਟੀਜ਼ਿੰਗ, ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਹੈ, ਇਹਨਾਂ ਤੇ ਅਸੀਂ ਮੇਨ ਆਪਣਾ ਫੋਕਸ ਰੱਖਿਆ ਔਰ ਸਾਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਲਗਾਤਾਰ ਜਾਰੀ ਹੈ। ਇਸ ਮੁਹਿੰਮ ਦੇ ਤਹਿਤ ਜਿਹੜੇ ਸਾਡੇ ਸਟ੍ਰੈਟਜੀਜ਼ ਹੈ, ਉਹ ਪਲਾਨ ਕੀਤੀਆਂ ਗਈਆਂ ਔਰ ਇਸੇ ਸਟ੍ਰੈਟਜੀ ਨੂੰ ਇਵੈਲੂਏਟ ਕਰਨ ਲਈ ਕਿ ਮੋਹਾਲੀ ਪੁਲਿਸ ਦੀ ਕੀ ਕਾਰਕਰਦਗੀ ਹੈ, ਅੱਜ ਇਹ ਇੱਥੇ ਸਾਰੇ ਡੀਓਜ਼ ਨਾਲ ਇੱਕ ਮੀਟਿੰਗ ਕੀਤੀ ਗਈ।
ਸਰ, ਕਿਸ ਤਰ੍ਹਾਂ ਮੀਟਿੰਗ 'ਚ ਕਿਸ ਤਰ੍ਹਾਂ ਦੇ ਮੁੱਦੇ, ਜਿੱਦਾਂ ਤੁਸੀਂ ਕਿਹਾ ਕ੍ਰਾਈਮ ਨੂੰ ਲੈ ਕੇ, ਹੋਰ ਵੀ ਜਿਹੜੇ ਕ੍ਰਾਈਮ ਹੁੰਦੇ, ਕਿਉਂਕਿ ਬਾਰਡਰ ਏਰੀਆ ਖਾਸ ਤੌਰ ਤੇ, ਤਾਂ ਕਿਸ ਤਰ੍ਹਾਂ ਦਾ ਫੋਕਸ ਜਿਹੜਾ ਹੈਗਾ ਉਹ ਅਹ, ਰਿਹਾ ਜਾਂ ਰਹਿਣਾ?
ਉਹ ਸਾਡੇ ਅਲੱਗ-ਅਲੱਗ ਜਿਹੜੇ ਅ, ਹਿੱਸੇ ਹੈ ਪੰਜਾਬ ਦੇ, ਉਹਨਾਂ ਦੀ ਅਲੱਗ-ਅਲੱਗ ਪ੍ਰੋਬਲਮਸ ਹੈ। If we talk about street crime, rural areas ਦੇ ਵਿੱਚ ਆਪਣੀ ਵੱਖਰੀ ਪ੍ਰੋਬਲਮਸ ਹੈ, ਸ਼ਹਿਰਾਂ ਦੇ ਵਿੱਚ ਵੱਖਰੇ ਕਿਸਮ ਦੀ ਪ੍ਰੋਬਲਮਸ ਹੈ। ਸੋ ਜਿਹੜੇ ਸਾਡੇ ਕੋਲ ਮੈਨ ਪਾਵਰ ਹੈ, ਉਸ ਨੂੰ ਔਗਮੈਂਟ ਕਰਨਾ, ਜਿਹੜੇ ਸਾਡੇ ਰਿਸੋਰਸਸ ਹੈ, ਉਸ ਨੂੰ ਔਗਮੈਂਟ ਕਰਨਾ ਔਰ ਇੱਕ ਇਹੋ ਜਿਹੀ ਪਲੈਨਿੰਗ ਕਰਨੀ ਤਾਂ ਕਿ ਕੋਈ ਕ੍ਰਿਮੀਨਲ ਇਸ ਤਰ੍ਹਾਂ ਦੀ ਹਰਕਤ ਨਾ ਕਰ ਸਕੇ। ਔਰ ਮੈਨੂੰ ਖੁਸ਼ੀ ਹੈ ਕਿ ਪਿਛਲੇ ਇੱਕ ਮਹੀਨੇ ਦੇ ਵਿੱਚ ਅ, ਜਿਹੜਾ ਰੋਪੜ ਰੇਂਜ ਹੈ, ਜਿਹਦੇ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਆ, ਮੋਹਾਲੀ, ਫਤਿਹਗੜ੍ਹ ਸਾਹਿਬ ਔਰ ਅ, ਰੋਪੜ, ਇਹਨਾਂ ਨੇ ਇੱਕ ਮਹੀਨੇ ਦੇ ਵਿੱਚ ਬੱਤੀ ਹਜ਼ਾਰ ਛੇ ਸੌ ਪੈਂਹਠ ਵਹੀਕਲਸ ਦੇ ਚਲਾਨ ਕੀਤੇ ਔਰ ਇੱਕ ਸੌ ਅਠਾਹਠ ਵਹੀਕਲਸ ਇੰਪਾਊਂਡ ਕੀਤੇ। ਨਾਓ these small things, ये ये क्राइम की एक जेनेसिस होती है। छोटे छोटे तौर पे जो लोग लॉ को फॉलो नहीं करते, ਉਹਨਾਂ ਦੇ ਖਿਲਾਫ ਇੱਕ ਐਕਸ਼ਨ ਤਾਂ ਕਿ ਸਖਤ ਚੈਕਿੰਗ ਕੀਤੀ ਜਾਵੇ ਸੜਕਾਂ ਦੇ ਉੱਤੇ। ਸੋ ਇਹ ਸਾਰੀ ਅਸੀਂ ਇੱਕ ਸਟ੍ਰੈਟਜੀ, ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਊਂਗਾ ਕ੍ਰਿਮੀਨਲਸ ਦੇ ਖਿਲਾਫ ਕੀ ਸਾਡੀ ਸਟ੍ਰੈਟਜੀ ਹੈ, ਜਿਹੜੇ ਅ, ਅ, ਸਾਡੇ ਹੁਲੀਗਨਸ ਹੈ, ਉਹਨਾਂ ਦੇ ਖਿਲਾਫ ਕੀ ਸਟ੍ਰੈਟਜੀ। ਸੋ ਇੱਕ proper plan has been evolved for every district ਔਰ that is being implemented in Punjab. ਇਸੇ ਪਲਾਨ ਦੇ ਤਹਿਤ ਅਸੀਂ ਇੱਕ ਆਪਰੇਸ਼ਨ ਪ੍ਰੋਜੈਕਟ ਸੰਪਰਕ ਵੀ ਸ਼ੁਰੂ ਕੀਤਾ ਹੋਇਆ ਹੈ, ਤਾਂ ਕਿ ਸਾਡੇ ਜਿਹੜੇ ਐਸਐਚਓਜ਼ ਹੈ, ਗਜ਼ਟਿਡ ਆਫਸਰਸ ਹੈ, ਐਸਐਸਪੀਜ਼, ਡੀਆਈਜੀਜ਼, ਸੀਨੀਅਰ ਆਫਸਰਸ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਮੀਟਿੰਗਸ ਕਰਨ, ਉਹਨਾਂ ਤੋਂ ਸੁਜੈਸ਼ਨਸ ਲੈਣ ਔਰ ਉਹਨਾਂ ਦੇ ਦਿੱਤੇ ਸੁਜੈਸ਼ਨਸ ਨੂੰ ਅਸੀਂ ਇੰਪਲੀਮੈਂਟ ਕਰੀਏ, ਤਾਂ ਕਿ ਇਸ ਪੁਲਿਸ ਨੂੰ ਬਿਹਤਰ ਬਣਾ ਸਕੀਏ, ਜਿਹੜਾ ਪੁਲਿਸ ਔਰ ਲੋਕਾਂ ਦੇ ਵਿਚਕਾਰ ਗੈਪ ਹੈ ਇਸ ਨੂੰ ਘਟਾ ਸਕੀਏ, ਕਿਉਂਕਿ ਬਿਨਾਂ ਲੋਕਾਂ ਦੇ ਸਪੋਰਟ ਦੇ, ਐਕਟਿਵ ਸਪੋਰਟ ਦੇ ਇਹ ਇਹ ਕ੍ਰਾਈਮ ਤੇ ਕੰਟਰੋਲ ਨਹੀਂ ਪਾਇਆ।
ਸਰ, ਕਿਉਂਕਿ ਕ੍ਰਾਈਮ ਦੀ ਗੱਲ ਕੀਤੀ, ਕਿਉਂਕਿ ਆਪਣਾ ਜ਼ਿਲ੍ਹਾ ਹੱਬ ਹੈ, ਸੋਸਾਇਟੀ ਜਿਹੜੀ ਫਲੈਟ ਕਾਫੀ ਵੱਡੀ ਵੱਡੀ ਸੁਸਾਇਟੀ ਵੀ ਬਣ ਚੁੱਕੀ ਹੈ, ਜਿਹਦਾ ਤੁਸੀਂ ਵੀ ਗੱਲ ਲਗਾਤਾਰ ਕਰਦੇ ਹੋ, ਉਹਦੇ ਲਈ ਵੀ ਕੋਈ ਬਣਾਈ ਗਈ ਹੈ ਕਿ ਪਿਛਲੇ ਦਿਨਾਂ ਵੀ ਕਾਫੀ ਵੱਡੇ ਵੱਡੇ ਗੈਂਗਸਟਰ ਪੁਲਿਸ ਵੱਲੋਂ ਕਾਬੂ ਕੀਤੇ ਗਏ, ਖਾਸ ਤੌਰ ਤੇ ਮੋਹਾਲੀ ਜ਼ਿਲ੍ਹੇ ਜ਼ਿਲ੍ਹੇ ਦੀ ਅਸੀਂ ਗੱਲ ਕਰੀਏ।
ਜਿਸ ਤਰ੍ਹਾਂ ਮੈਂ ਦੱਸਿਆ, ਅਰਬਨ ਪੁਲਿਸਿੰਗ ਔਰ ਰੂਰਲ ਪੁਲਿਸਿੰਗ ਇਹ ਦੋ ਵੱਖਰੇ ਕਨਸੈਪਟਸ ਨੇ, ਇਹਨਾਂ ਦੀ ਵੱਖਰੀ ਪ੍ਰੋਬਲਮਸ ਨੇ ਔਰ ਮੈਂ ਜ਼ਿਆਦਾ ਡਾਈਵਲਜ ਨਾ ਕਰਦਾ ਹੋਏ ਇਹ ਦੱਸਾਂਗਾ ਕਿ ਜਿਹੜੇ ਸਾਡੇ ਸਬਰਬਨ ਏਰੀਆਜ਼ ਹੈ, ਜਿਹੜੇ ਸਾਡੇ ਟੈਨੈਂਟ ਵੈਰੀਫਿਕੇਸ਼ਨ ਹੈ, ਜਿਹੜੇ ਸਾਡੇ ਇੱਥੇ ਰੈਜ਼ੀਡੈਂਟਸ ਹੈ ਉਹਨਾਂ ਦੇ ਵੈਰੀਫਿਕੇਸ਼ਨ, ਇਹ ਸਾਰੇ ਤਰ੍ਹਾਂ ਦੇ ਪ੍ਰੋਗਰਾਮਸ ਨੂੰ ਉਸ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ ਔਰ ਇਸ ਨੂੰ ਚਲਾਇਆ ਜਾ
ਮੀਟਿੰਗ ਇੱਥੇ ਕੀਤੀ ਹੈ ਮੋਹਾਲੀ, ਵੱਖ ਵੱਖ ਏਰੀਏ 'ਚ ਇਸ ਮੀਟਿੰਗ ਰਹੀ ਹੈ।
ਜੀ। ਇਸ ਨੂੰ ਲੈ ਕੇ ਵੱਖ-ਵੱਖ ਜਗ੍ਹਾ ਜਾ ਕੇ ਸੀਨੀਅਰ ਆਫਸਰਸ ਨੂੰ, ਜਿਹੜੇ ਸਾਡੇ ਰੇਂਜ ਆਫਸਰਸ ਹੈ, ਉਹ ਮੀਟਿੰਗਸ ਕਰ ਰਹੇ ਨੇ। ਐਸਐਸਪੀ ਸਾਹਿਬਾਨ ਨੇ ਪਲਾਨਸ ਬਣਾਏ ਹੈ ਔਰ ਪਿੱਛੇ ਤੁਸੀਂ ਦੇਖਿਆ ਹੋਵੇਗਾ ਡੀਜੀ ਸਾਹਿਬ ਵੀ ਫੀਲਡ ਦੇ ਵਿੱਚ ਸੀ, ਮੈਂ ਵੀ ਕਈ ਜ਼ਿਲ੍ਹਿਆਂ 'ਚ ਵਿਜ਼ਿਟ ਕੀਤਾ। ਸੋ ਅਸੀਂ ਜਾ ਕੇ ਇਸ ਦੀ ਇੱਕ ਅਸੈਸਮੈਂਟ ਕਰ ਰਹੇ ਹਾਂ ਕਿ ਕਿਹੜੇ ਜ਼ਿਲ੍ਹੇ 'ਚ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਸ਼ੁਕਲਾ ਸਰ, ਤੁਹਾਡੇ ਵੱਲੋਂ ਬਹੁਤ ਸਾਰੇ ਸਟੈਪਸ ਲਏ ਜਾ ਰਹੇ ਨੇ, ਬਹੁਤ ਸਾਰੇ ਤੁਸੀਂ ਪੁਲਿਸ ਫੋਰਸ ਵੀ ਡਿਪਲੋਏ ਕੀਤੀ ਹੈ ਕਿ ਕ੍ਰਾਈਮ ਰੇਟ ਘਟੇ, ਲੇਕਿਨ ਮੈਨੂੰ ਲੱਗ ਰਿਹਾ ਕਿ ਜਿਸ ਤਰੀਕੇ ਦੀ ਸਿਚੁਏਸ਼ਨ ਆ ਰਹੀਆਂ ਨੇ, ਕ੍ਰਾਈਮ ਰੇਟ ਘਟਦਾ ਹੋਇਆ ਨਜ਼ਰ ਨਹੀਂ ਆ ਰਿਹਾ। ਸੀਨੀਅਰ ਆਫੀਸਰਸ ਵੀ ਤੁਸੀਂ ਡਿਊਟੀ ਤੇ ਲਗਾਏ ਨੇ, ਉਹਦੇ ਵਾਸਤੇ ਹੋਰ ਕੀ ਕਰ ਰਹੇ ਹੋ?
ਮੈਮ, ਮੈਂ ਇਹ ਦੱਸਣਾ ਚਾਹਾਂਗਾ ਕਿ crime in Punjab is totally under control. Almost all the major cases have been traced in a record time. ਹੁਣ ਅਸੀਂ ਇਹ ਜਿਹੜਾ ਅੱਜ ਪਲੈਨਿੰਗ ਕਰ ਰਹੇ ਹਾਂ, this is a preempt prevention of crime ਦੇ ਲਈ, ਤਾਂ ਕਿ ਇਹ ਜਿਹੜਾ ਸਟਰੀਟ ਕ੍ਰਾਈਮ ਹੈ, ਜਿਹੜਾ ਛੋਟਾ ਛੋਟਾ ਕ੍ਰਾਈਮ ਹੁੰਦਾ ਹੈ, ਜਿਸ ਦੇ ਵਿੱਚ ਬਾਅਦ ਦੇ ਵਿੱਚ ਇਹੀ ਕ੍ਰਾਈਮ ਕ੍ਰਿਮੀਨਲਸ ਗ੍ਰੈਜੂਏਟ ਕਰ ਜਾਂਦੇ ਨੇ, ਸੋ ਇਹਨੂੰ ਇੱਥੇ ਹੀ ਰੋਕਿਆ ਜਾਵੇ। ਸੋ ਇੱਕ ਤਰਫ ਲੋਕ ਸੰਪਰਕ ਪ੍ਰੋਗਰਾਮ, ਲੋਕਾਂ ਨਾਲ ਤਾਵੁਨ ਕਰਨਾ, ਦੂਸਰੀ ਤਰਫ ਆਪਣੀ ਫੋਰਸ ਨੂੰ ਮੋਟੀਵੇਟ ਕਰਕੇ ਆਪਣੀ ਪ੍ਰੋਪਰ ਪਲੈਨਿੰਗ ਕਰਨੀ, ਉਸ ਨੂੰ ਉਸ ਦੀ ਪ੍ਰੋਪਰ ਇੰਪਲੀਮੈਂਟੇਸ਼ਨ ਕਰਨੀ ਔਰ ਇਸ ਦੇ ਬਹੁਤ ਚੰਗੇ ਰਿਜ਼ਲਟ ਸਾਹਮਣੇ ਆਏ।